ਅਣਜਾਣ ਸੀ, ਸਾਡੇ ਕੋਲ ਕੁਝ ਵੀ ਨਹੀਂ ਸੀ। ਸਾਡੇ ਕੋਲ ਇੱਕ ਸਿਰਫ ਦੋ, ਪਰਮਾਤਮਾ ਗਵਾਹ, ਸਿਰਫ ਸਾਡੇ ਕੋਲ ਇੱਕ ਦੋ ਹਜ਼ਾਰ ਦਾ ਨੋਟ ਸੀ। ਸਾਨੂੰ ਕਿਸੇ ਨੇ ਬਸ ਵੈਸੇ ਸਾਨੂੰ ਨਹੀਂ ਸੀ ਕਿ ਕੋਈ ਅ- ਅਮਰੀਕਾ ਜਾਣਾ, ਕੈਨੇਡਾ ਜਾਣਾ, ਕੁਝ ਵੀ ਨਹੀਂ ਸੀ। ਸਾਡੇ ਕੋਲ ਇੱਕ ਬੇਟੀ ਆਈ, ਕਹਿੰਦੀ, ਆਂਟੀ, ਤੁਸੀਂ ਆਪਣੀ ਬੱਚੀ ਨੂੰ ਅਮਰੀ ਕੈਨੇਡਾ ਭੇਜਣਾ ਹੈ। ਮੈਂ ਕਿਹਾ, ਸਾਨੂੰ ਜ਼ਿੰਦਗੀ 'ਚ ਇਹ ਵੀ ਨਹੀਂ ਪਤਾ ਪਾਸਪੋਰਟ ਕੀ ਹੁੰਦਾ ਜਾਂ ਕੈਨੇਡਾ ਕੀ ਹੁੰਦਾ, ਸਾਨੂੰ ਬਿਲਕੁਲ ਕੁਝ ਵੀ ਨਹੀਂ ਸੀ ਪਤਾ। ਫਿਰ ਮੇਰੀ ਬੇਟੀ ਨੇ, ਮੈਂ ਕਿਹਾ, ਇੱਥੇ ਮੈਂ ਆਈ ਮੱਥਾ ਟੇਕਣ ਬਾਬਾ ਦੀਪ ਸਿੰਘ ਗੁਰਦੁਆਰੇ, ਮੈਂ ਕਿਹਾ ਮੇਰੀ ਬੇਟੀ ਦੇ ਅੱਛੇ ਨੰਬਰ ਆ ਜਾਣਗੇ। ਤੁਸੀਂ ਬਲੀਵ ਨਹੀਂ ਕਰੋਗੇ, ਸਾਡੇ ਸਾਰੇ ਖਾਨਦਾਨ 'ਚ ਮੇਰੀ ਬੇਟੀ ਨੇ ਟੌਪ ਕੀਤਾ ਪਲੱਸ ਟੂ। ਫਿਰ ਉਹ ਮੇਰੀ ਬੇਟੀ ਕਹਿਣ ਲੱਗ ਪਈ, ਮੰਮਾ, ਮੈਨੇ ਕੈਨੇਡਾ ਜਾਣਾ। ਮੈਂ ਕਿਹਾ, ਸਾਡੇ ਕੋਲ ਤਾਂ ਪੈਸੇ ਹੀ ਨਹੀਂ, ਦੋ ਹਜ਼ਾਰ ਰੁਪਏ, ਦਸ ਹਜ਼ਾਰ ਤਨਖਾਹ ਹੁੰਦੀ ਸੀ, ਸਾਡੇ ਕੋਲ ਕੁਝ ਵੀ ਨਹੀਂ ਸੀ। ਕਹਿੰਦੀ, ਨਹੀਂ ਮੰਮੀ, ਤੁਸੀਂ ਟਰਾਈ ਕਰੋ, ਟਰਾਈ ਕਰੋ। ਤੁਸੀਂ ਮੰਨੋ ਕਿ ਸਿਰਫ ਮੈਂ ਦੋ ਹਜ਼ਾਰ ਦਾ ਨੋਟ ਲੈ ਕੇ ਬਾਬਾ ਦੀਪ ਸਿੰਘ ਗੁਰਦੁਆਰੇ ਆਈ ਸੀ। ਮੈਂ ਅਰਦਾਸ ਕੀਤੀ, ਇੱਕ ਲੜਕੀ ਸਾਡੇ ਘਰ ਆਈ, ਕਹਿੰਦੀ ਅਮ, ਅਹ ਕਹਿੰਦੀ, ਆਂਟੀ, ਤੁਸੀਂ ਆਪਣੀ ਬੇਟੀ ਨੂੰ ਕੈਨੇਡਾ ਭੇਜਣਾ ਹੈ, ਮੈਂ ਤੁਹਾਨੂੰ ਏਜੰਟ ਨੂੰ ਮਿਲਵਾਨੀ ਆ, ਮੈਂ ਇੱਦਾਂ ਕਰਦੀ ਹਾਂ। ਉਹਨੇ ਪਤਾ ਨਹੀਂ ਜਿਵੇਂ ਬਾਬਾ ਦੀਪ ਸਿੰਘ ਜੀ ਨੇ ਮੇਰੇ ਘਰ ਬੇਟੀ ਭੇਜੀ ਹੋਵੇ, ਉਹ ਸਾਨੂੰ ਨਹੀਂ ਪਤਾ ਉਹ ਕਿਸ ਟਾਈਮ ਏਜੰਟ ਕੋਲ ਲੈ ਕੇ ਗਈ, ਕਿੱਦਾਂ। ਸਾਡੇ ਕੋਲ ਪੈਸੇ, ਸਾਡੇ ਕੋਲ ਕੁਝ ਪੈਸੇ ਦਾ ਪ੍ਰਬੰਧ ਨਹੀਂ ਸੀ। ਸਾਨੂੰ ਨਹੀਂ ਪਤਾ ਬਾਬਾ ਦੀਪ ਸਿੰਘ ਜੀ ਨੇ ਕਿੱਧਰੋਂ ਕਿੱਧਰੋਂ ਪੈਸੇ, ਨੌਂ ਸਾਲ ਪਹਿਲੇ ਤੇਰਾਂ ਚੌਦਾਂ ਲੱਖ ਰੁਪਏ ਇਕੱਠਾ ਕਰਨਾ ਨਾਮੁਮਕਿਨ ਸੀ। ਸਾਨੂੰ ਨਹੀਂ ਪਤਾ ਕਿ ਸਾਡੇ ਦੋ ਮਹੀਨਿਆਂ 'ਚ ਪੈਸੇ ਕਿੱਦਾਂ ਇਕੱਠੇ ਹੋ ਗਏ। ਤਿੰਨ ਸਾਲਾਂ 'ਚ ਉਹਦੀ ਕੈਨੇਡਾ 'ਚ ਪੀਆਰ ਹੋ ਗਈ, ਸੱਤ ਸਾਲਾਂ 'ਚ ਇਸ ਟਾਈਮ ਸਿਟੀਜ਼ਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦੇ?
ਵਾਹਿਗੁਰੂ। ਸਾਨੂੰ ਨੌਂ ਸਾਲ ਹੋ ਗਏ ਜੀ ਆਂਦੇ ਇੱਥੇ। ਅਸੀਂ ਬਿਲਕੁਲ ਅਣਜਾਣ ਸੀ, ਸਾਡੇ ਕੋਲ ਕੁਝ ਵੀ ਨਹੀਂ ਸੀ। ਸਾਡੇ ਕੋਲ ਇੱਕ ਸਿਰਫ ਦੋ, ਪਰਮਾਤਮਾ ਗਵਾਹ, ਸਿਰਫ ਸਾਡੇ ਕੋਲ ਇੱਕ ਦੋ ਹਜ਼ਾਰ ਦਾ ਨੋਟ ਸੀ। ਸਾਨੂੰ ਕਿਸੇ ਨੇ ਬਸ ਵੈਸੇ ਸਾਨੂੰ ਨਹੀਂ ਸੀ ਕਿ ਕੋਈ ਅ- ਅਮਰੀਕਾ ਜਾਣਾ, ਕੈਨੇਡਾ ਜਾਣਾ, ਕੁਝ ਵੀ ਨਹੀਂ ਸੀ। ਸਾਡੇ ਕੋਲ ਇੱਕ ਬੇਟੀ ਆਈ, ਕਹਿੰਦੀ, ਆਂਟੀ, ਤੁਸੀਂ ਆਪਣੀ ਬੱਚੀ ਨੂੰ ਅਮਰੀ ਕੈਨੇਡਾ ਭੇਜਣਾ ਹੈ। ਮੈਂ ਕਿਹਾ, ਸਾਨੂੰ ਜ਼ਿੰਦਗੀ 'ਚ ਇਹ ਵੀ ਨਹੀਂ ਪਤਾ ਪਾਸਪੋਰਟ ਕੀ ਹੁੰਦਾ ਜਾਂ ਕੈਨੇਡਾ ਕੀ ਹੁੰਦਾ, ਸਾਨੂੰ ਬਿਲਕੁਲ ਕੁਝ ਵੀ ਨਹੀਂ ਸੀ ਪਤਾ। ਫਿਰ ਮੇਰੀ ਬੇਟੀ ਨੇ, ਮੈਂ ਕਿਹਾ, ਇੱਥੇ ਮੈਂ ਆਈ ਮੱਥਾ ਟੇਕਣ ਬਾਬਾ ਦੀਪ ਸਿੰਘ ਗੁਰਦੁਆਰੇ, ਮੈਂ ਕਿਹਾ, ਮਾ- ਬਾਬਾ ਜੀ, ਤੁਸੀਂ ਐਦਾਂ ਕਰੋ, ਅਗਰ ਸਭ ਦੀਆਂ ਅਰਦਾਸਾਂ ਪੂਰੀਆਂ ਕਰਦੇ ਹੋ, ਸਾਨੂੰ ਕੁਝ, ਅਸੀਂ ਤੁਹਾਨੂੰ ਬਿਲਕੁਲ ਨਵੇਂ ਨਵੇਂ ਆਏ ਸੀ ਉਸ ਟਾਈਮ ਬਾਬਾ ਦੀਪ ਸਿੰਘ ਜੀ ਗੁਰਦੁਆਰੇ। ਮੈਂ ਕਿਹਾ, ਮੇਰੀ ਬੇਟੀ ਦੇ ਅੱਛੇ ਨੰਬਰ ਆ ਜਾਣਗੇ। ਤੁਸੀਂ ਬਲੀਵ ਨਹੀਂ ਕਰੋਗੇ, ਸਾਡੇ ਸਾਰੇ ਖਾਨਦਾਨ 'ਚ ਮੇਰੀ ਬੇਟੀ ਨੇ ਟੌਪ ਕੀਤਾ ਪਲੱਸ ਟੂ। ਫਿਰ ਉਹ ਮੇਰੀ ਬੇਟੀ ਕਹਿਣ ਲੱਗ ਪਈ, ਮੰਮਾ, ਮੈਨੇ ਕੈਨੇਡਾ ਜਾਣਾ। ਮੈਂ ਕਿਹਾ, ਸਾਡੇ ਕੋਲ ਤਾਂ ਪੈਸੇ ਹੀ ਨਹੀਂ, ਦੋ ਹਜ਼ਾਰ ਰੁਪਏ, ਦਸ ਹਜ਼ਾਰ ਤਨਖਾਹ ਹੁੰਦੀ ਸੀ, ਸਾਡੇ ਕੋਲ ਕੁਝ ਵੀ ਨਹੀਂ ਸੀ। ਕਹਿੰਦੀ, ਨਹੀਂ ਮੰਮੀ, ਤੁਸੀਂ ਟਰਾਈ ਕਰੋ, ਟਰਾਈ ਕਰੋ। ਤੁਸੀਂ ਮੰਨੋ ਕਿ ਸਿਰਫ ਮੈਂ ਦੋ ਹਜ਼ਾਰ ਦਾ ਨੋਟ ਲੈ ਕੇ ਬਾਬਾ ਦੀਪ ਸਿੰਘ ਗੁਰਦੁਆਰੇ ਆਈ ਸੀ। ਮੈਂ ਕਿਹਾ, ਬਾਬਾ ਜੀ, ਮੈਨੂੰ ਬਿਲਕੁਲ ਵੀ ਨਹੀਂ ਪਤਾ ਕੈਨੇਡਾ ਕੀ ਹੈ, ਆਸਟ੍ਰੇਲੀਆ ਕੀ ਹੈ, ਪਾਸਪੋਰਟ ਕਿੱਧਰ ਬਣਦਾ, ਕੀ ਨਹੀਂ ਬਣਦਾ। ਮੈਂ ਅਰਦਾਸ ਕੀਤੀ, ਇੱਕ ਲੜਕੀ ਸਾਡੇ ਘਰ ਆਈ, ਕਹਿੰਦੀ ਅਮ, ਅਹ ਕਹਿੰਦੀ, ਆਂਟੀ, ਤੁਸੀਂ ਆਪਣੀ ਬੇਟੀ ਨੂੰ ਕੈਨੇਡਾ ਭੇਜਣਾ ਹੈ, ਮੈਂ ਤੁਹਾਨੂੰ ਏਜੰਟ ਨੂੰ ਮਿਲਵਾਨੀ ਆ, ਮੈਂ ਇੱਦਾਂ ਕਰਦੀ ਹਾਂ। ਉਹਨੇ ਪਤਾ ਨਹੀਂ ਜਿਵੇਂ ਬਾਬਾ ਦੀਪ ਸਿੰਘ ਜੀ ਨੇ ਮੇਰੇ ਘਰ ਬੇਟੀ ਭੇਜੀ ਹੋਵੇ, ਉਹ ਸਾਨੂੰ ਨਹੀਂ ਪਤਾ ਉਹ ਕਿਸ ਟਾਈਮ ਏਜੰਟ ਕੋਲ ਲੈ ਕੇ ਗਈ, ਕਿੱਦਾਂ। ਸਾਡੇ ਕੋਲ ਪੈਸੇ, ਸਾਡੇ ਕੋਲ ਕੁਝ ਪੈਸੇ ਦਾ ਪ੍ਰਬੰਧ ਨਹੀਂ ਸੀ। ਸਾਨੂੰ ਨਹੀਂ ਪਤਾ ਬਾਬਾ ਦੀਪ ਸਿੰਘ ਜੀ ਨੇ ਕਿੱਧਰੋਂ ਕਿੱਧਰੋਂ ਪੈਸੇ, ਨੌਂ ਸਾਲ ਪਹਿਲੇ ਤੇਰਾਂ ਚੌਦਾਂ ਲੱਖ ਰੁਪਏ ਇਕੱਠਾ ਕਰਨਾ ਨਾਮੁਮਕਿਨ ਸੀ। ਸਾਨੂੰ ਨਹੀਂ ਪਤਾ ਕਿ ਸਾਡੇ ਦੋ ਮਹੀਨਿਆਂ 'ਚ ਪੈਸੇ ਕਿੱਦਾਂ ਇਕੱਠੇ ਹੋ ਗਏ। ਫਿਰ ਮੇਰੀ ਬੇਟੀ ਦੇਖੋ, ਲੋਕਾਂ ਨੂੰ ਇਸ ਟਾਈਮ ਛੇ ਛੇ ਸੱਤ ਸੱਤ ਸਾਲ ਪੀਆਰ ਨੂੰ ਲੱਗਦੇ ਨੇ। ਮੇਰੀ ਬੇਟੀ ਨੇ ਇੱਥੇ ਬਹੁਤ ਪਾਠ ਕਰਦੀ ਸੀ, ਤਿੰਨ ਸਾਲਾਂ 'ਚ ਉਹਦੀ ਕੈਨੇਡਾ 'ਚ ਪੀਆਰ ਹੋ ਗਈ, ਸੱਤ ਸਾਲਾਂ 'ਚ ਇਸ ਟਾਈਮ ਸਿਟੀਜ਼ਨ ਹੈ। ਤੁਸੀਂ ਮੰਨੋਗੇ, ਵਰਲਡ ਦੀ ਸਭ ਤੋਂ ਵੱਡੀ, ਕੋ ਜਿੱਦਾਂ ਮਰਜ਼ੀ ਤੁਸੀਂ ਫੋਨ ਨੰਬਰ ਮੇਰੇ ਤੋਂ ਲਓ, ਵਰਲਡ ਦੀ ਸਭ ਤੋਂ ਵੱਡੀ ਟੌਪ ਕੰਪਨੀ ਤੇ ਮੇਰੀ ਬੇਟੀ ਹੈ, ਸਿਰਫ ਸ਼ਹੀਦਾਂ ਸਾਹਿਬਾਨ ਕਰ। ਫਿਰ ਇੱਦਾਂ ਹੀ ਮੇਰੀ ਛੋਟੀ ਬੇਟੀ ਕੋਲ ਵੀ, ਫਿਰ ਸਾਡੇ ਕੋਲ ਪੈਸੇ ਨਹੀਂ ਸੀ। ਕੋਈ ਛੇ ਸੱਤ ਲੱਖ ਰੁਪਇਆ ਸਾਡੇ ਕੋਲ ਲੈ ਕੇ ਆਇਆ, ਕਿ ਕੁਛ ਪੈਸੇ ਕੱਟਦੇ ਸੀ, ਕੁਛ ਉਹ ਕਹਿੰਦਾ ਆਂਟੀ ਮੈਂ ਕਰਦਾ। ਦੇਖ ਲਓ, ਉਸ ਬੰਦੇ ਨੇ ਸਾਡੇ ਕੋਲ ਪੈਸੇ ਵਾਪਸ ਨਹੀਂ ਮੰਗੇ। ਆਜ ਤੱਕ ਉਸ ਬੰਦੇ ਨੇ ਜ਼ਿਕਰ ਵੀ ਨਹੀਂ ਕੀਤਾ ਕਿ ਜਿਹੜਾ ਤੁਹਾਡਾ ਬੈਲੈਂਸ ਰਹਿੰਦਾ ਆਂਟੀ ਤੁਸੀਂ ਮੇਰੇ ਤੋਂ ਵਾਪਸ ਲਓਗੇ। ਅਸੀਂ ਫਿਰ ਵੀ ਉਸੇ ਨੂੰ ਹੱਥ ਜੋੜਦੇ ਹਾਂ ਕਿ ਅਸੀਂ ਤੈਨੂੰ ਵਾਪਸ ਦੇਣੇ ਨੇ ਪੈਸੇ। ਕਹਿੰਦਾ ਨਹੀਂ ਆਂਟੀ, ਸਾਨੂੰ ਨਹੀਂ ਪਤਾ ਕਿ ਉਹ ਫਰਿਸ਼ਤਾ ਕਿੱਥੋਂ ਆਇਆ। ਇਸ ਟਾਈਮ ਕੈਨੇਡਾ 'ਚ ਪੀਆਰ ਨਾਮੁਮਕਿਨ ਹੋਈ ਪਈ ਹੈ। ਫਿਰ ਵੀ ਮੇਰੀ ਬੇਟੀ, ਮੈਂ ਮੱਥਾ ਟੇਕ ਕੇ ਜਾਂਦੀ ਹਾਂ, ਉਹ ਕਹਿੰਦੀ ਮੰਮੀ ਮੇਰੀ ਇਸ ਮਹੀਨੇ ਸ਼ਾਇਦ ਮੇਰੀ ਪੀਆਰ ਆ ਜਾਏ। ਮੈਂ ਤਾਂ ਲੱਖ ਲੱਖ ਸ਼ੁਕਰਾਨਾ ਕਰਦੀ ਹਾਂ। ਮੇਰਾ ਬੇਟਾ ਇੱਥੇ, ਉਹ ਵੀ ਕੈਨੇਡਾ ਗਿਆ ਸੀ, ਉਹ ਵਾਪਸ ਮੁੜਿਆ, ਕਹਿੰਦਾ ਮੈਂ ਨਹੀਂ ਜਾਣਾ। ਉਹਨੂੰ ਸਟਰਗਲ ਲੱਗਦੀ, ਚਲੋ ਪਲੱਸ ਟੂ ਵਾਲੇ ਛੋਟਾ ਹੈ, ਮਗਰ ਮੈਂ ਕਹਿੰਦੀ ਚੱਲ ਬੇਟੀਆਂ ਸਟੈਂਡ ਹੋ ਗਈਆਂ। ਮੈਂ ਕਹਿੰਦੀ ਹਾਂ ਕਹਿੰਦੀ ਹਾਂ ਸਰਦਾ ਨਾ ਲਾਓ, ਵਿਸ਼ਵਾਸ ਕਰੋ ਬਾਬਾ ਦੀਪ ਸਿੰਘ ਸਭ ਦੀਆਂ ਝੋਲੀਆਂ ਭਰਦੇ ਨੇ। ਤੁਸੀਂ ਅਰਦਾਸ ਕਰਕੇ ਦੇਖੋ, ਤੁਹਾਡੀ ਕਿੱਦਾਂ ਅਰਦਾਸ ਪੂਰੀ ਹੋ ਜਾਂਦੀ, ਤੁਹਾਨੂੰ ਬਾਬਾ ਜੀ ਕਿੱਦਾਂ ਘਰ ਭੇਜਦੇ ਨੇ। ਇਨਸਾਨ ਸਾਨੂੰ ਕੁਛ ਨਹੀਂ ਪਤਾ। ਤੁਸੀਂ ਮੈਂ ਖੁਦ ਗਵਾਹ, ਸੱਤ ਅੱਠ ਲੱਖ ਰੁਪਏ ਕਿਸੇ ਦਾ ਦੇਣਾ, ਫੋਨ ਨਹੀਂ ਕਰਦਾ ਉਹ ਮੈਨੂੰ। ਕੀ ਪਤਾ ਬਾਬਾ ਜੀ ਨੇ ਕਿੱਥੋਂ ਬੰਦਾ ਭੇਜਿਆ। ਮੈਂ ਉਹਨੂੰ ਮੈਸੇਜ ਕਰਦੀ ਹਾਂ ਤੁਸੀਂ ਪੈਸੇ ਲੈ ਲਓ ਬੱਚੇ, ਕਹਿੰਦਾ ਨਹੀਂ ਆਂਟੀ, ਜਦੋਂ ਮੈਨੂੰ ਜ਼ਰੂਰਤ ਹੋਏਗੀ ਮੈਂ ਤੁਹਾਨੂੰ ਆਪਣੇ ਆਪ ਭੇਜ ਮੰਗ ਲੂੰਗਾ ਪੈਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।